ਨਾਲ ਕੀ ਮਾਮਲਾ ਇਹ ਸਾਡੇ ਕੋ ਨਾ ਇੱਕ ਦਰਖਾਸਤ ਬਰੰਦ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਨੌਰ ਤੋਂ ਆਪਣੇ ਪਿੰਡ ਸਰਪਰਾਏ ਕੋਠੇ ਨੂੰ ਜਾ ਰਹੀਆਂ ਸੀਗੀਆਂ ਉਹਨਾਂ ਦਾ ਕੋਈ ਤਿੰਨ ਨਾਮ ਰੂਪ ਵਿਅਕਤੀਆਂ ਨੇ ਪਰਸ ਖੋਲਿਆ ਸੀਗਾ ਤੇ ਉਹਦੇ ਬਿਸਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਅਪਰੰਤ ਅਸੀਂ ਦੋਸ਼ੀਆਂ ਦੀ شناخت ਕੀਤੀ ਸਿਨਾਤ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ ਪਰਸ ਗੋਇਆ ਸੀ ਉਹਦੇ ਜੋ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਕਿਤੋਂ ਦੇ ਬੰਦੇ ਨੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਗੜਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਂ ਦਾ ਸੀ ਉਹ ਪਿੰਡ ਦਾਲਮ ਨੰਗਲ ਥਾਣਾ ਕਿਲਾ ਲਾਲ ਸਿੰਘ ਦਾ ਦੱਸਿਆ ਜਾਂਦਾ ਹੈ। ਮਨ ਕਦਮੀ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜੇਗੀ। ਇਹਨਾਂ ਕੋਲੋਂ ਜਿਹੜੀ ਬਗ ਵੇਰ ਵਰਤੀ ਸੀ ਮੁਕਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੁਪੀਟਰ ਬ੍ਰਾਂਡ ਕੀਤੀ ਆ ਬਿਨਾ ਨੰਬਰੀ ਸੀਗੀ ਤੇ ਹੁਣ ਗਾਹ ਅਕੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਕੋ ਬ੍ਰਾਂਡ ਹੁੰਦਾ